ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਸੂਟ ਪਾ ਕੇ ਮੈਂ ਨਿਕਲੀ, ਸੜ ਗਈ ਆਂਢ ਗੁਆਂਢਣੀਆਂ। ਸੂਟ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ। ਪਹਿਲਾਂ ਸੜੇ ਤੇਰੀ ਮਾਂ ਮਾਹੀਆ, ਪਿੱਛੋਂ ਆਂਢ ਗੁਆਂਢਣੀਆਂ। ਪਹਿਲਾਂ ਸੜੇ ਤੇਰੀ ਮਾਂ ਮਾਹੀਆ, ਪਿੱਛੋਂ ਆਂਢ ਗੁਆਂਢਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਕਾਂਟੇ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ। ਕਾਂਟੇ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ। ਪਹਿਲਾਂ ਸੜੇ ਤੇਰੀ ਭੈਣ ਮਾਹੀਆ, ਪਿੱਛੋਂ ਆਂਢ ਗੁਆਂਢਣੀਆਂ। ਪਹਿਲਾਂ ਸੜੇ ਤੇਰੀ ਭੈਣ ਮਾਹੀਆ, ਪਿੱਛੋਂ ਆਂਢ ਗੁਆਂਢਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਹਾਰ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ। ਹਾਰ ਪਾ ਕੇ ਮੈਂ ਨਿਕਲੀ, ਸੜ ਗਈਆਂ ਆਂਢ ਗੁਆਂਢਣੀਆਂ। ਪਹਿਲਾਂ ਸੜੇ ਤੇਰੀ ਭਾਬੋ ਮਾਹੀਆ, ਪਿੱਛੋਂ ਆਂਢ ਗੁਆਂਢਣੀਆਂ। ਪਹਿਲਾਂ ਸੜੇ ਤੇਰੀ ਭਾਬੋ ਮਾਹੀਆ, ਪਿੱਛੋਂ ਆਂਢ ਗੁਆਂਢਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ। ਡੱਬੀ ਬਾਜ਼ਾਰ ਵਿੱਚ ਘਰ ਮੇਰਾ, ਗੈਸਾਂ ਦੀਆਂ ਚਾਨਣੀਆਂ।